ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਆਪਣੇ YouTube channel ਨੂੰ ਕਰ ਲਓ ਸਬਸਕ੍ਰਾਈਬ ਤੇ ਲਾਈਕ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਅੱਜ ਦਾ vlog ਆਪਣਾ ਕਿੱਦਾਂ ਲੱਗਿਆ। ਇਹ ਮੈਂ ਨਹੀਂ, ਇਹ ਤੁਹਾਨੂੰ ਸਾਡਾ vlog ਦੱਸੂ। ਬਣੇ ਰਹੋ ਸਾਡੇ vlog ਦੇ ਨਾਲ। ਅੱਜ ਮੈਂ ਤੇ ਬਾਪੂ ਚੱਲੇ ਆ ਆਪਣੇ ਖਾਸ ਬਾਈ ਨੂੰ ਮਿਲਣ। ਬਾਪੂ ਕਿਵੇਂ ਬੈਠਾ ਗੱਡੀ 'ਚ? ਆਇਆ ਕਰੀ ਅਰੇ ਟਾਟਾ ਕਰਦਾ। ਉਹ ਤੇਰੇ ਤੇ ਲੋਨ ਕਰਾਵਾਂਗੇ, ਲੋਨ।
ਉਹ ਭੈਣ ਦਾ ਲੋਨ ਬਣਾਵਾ ਕਰਾ ਦੇ ਲੋਨ।
ਮੈਨੂੰ ਕਿਸੇ ਨੇ ਦੱਸਿਆ, ਕਹਿੰਦੇ ਜਿਹਦੀ ਅੱਸੀ ਪਚਾਸੀ ਸਾਲ ਦੀ ਉਮਰ ਹੋਈ ਲੋਨ ਮਿਲਦਾ। ਬਾਪੂ, ਅੱਜ ਉੱਥੇ ਲੋਨ ਲੈ ਕੇ ਆਵਾਂਗੇ ਤੇਰੇ ਤੇ।
ਉਹ ਕੋਈ ਲੋਨ ਕੋਈ ਨਹੀਂ।
ਆਧਾਰ ਕਾਰਡ ਚੱਕ ਲੈ ਨਾਲ। ਹਾਂ ਤਾਂ ਬਾਪੂ ਨੂੰ ਜਾਣ ਕੇ ਉੱਥੇ ਅਸੀਂ ਤਾਂ ਊਂ ਜਾਣਾਗਾ, ਮਤਲਬ ਵੀ ਮਿਲਣ ਜਾਣਾਗੇ ਆਪਣੇ ਭਾਈ ਨੂੰ, ਆਪਣਾ ਖਾਸ ਬੰਦਾ, ਹੁਣ ਮਿਲ ਕੇ ਆਵਾਂਗੇ। ਤੇ ਬਣੇ ਰਹੋ ਸਾਡੇ ਬਲੌਗ ਦੇ ਨਾਲ, ਹੁਣ ਆਪੋ ਪਤਾ ਲੱਗ ਜੂ। ਭਾਈ ਚੱਲ ਪਏ ਹੁਣ ਘਰੋਂ, ਠੀਕ ਹੈ, ਮੈਂ ਤੇ ਬਾਪੂ, ਤੇ ਬਣੇ ਰਹੋ ਸਾਡੇ ਬਲੌਗ ਦੇ ਨਾਲ ਤੇ ਫਿਰ ਤੁਹਾਨੂੰ ਦਿਖਾਵਾਂਗੇ ਅੱਗੇ ਅੱਗੇ ਅਸੀਂ ਕਿੱਥੇ ਚੱਲੇ ਆ, ਕਿੱਧਰ ਕਿੱਧਰ ਦੀ ਜਾਵਾਂਗੇ। ਇੱਥੋਂ ਬਾਪੂ ਕਿੱਧਰ ਦੀ ਜਾਣਾ ਪਊ ਹੁਣ ਆਪਾਂ? ਇਹ ਬਰੇਟਾ ਰੋਡ ਪੈ ਗਏ, ਇਹ ਬਰੇਟੇ ਵਾਲਾ ਰੋਡ ਆ ਇਹ।
ਆਹੋ।
ਇੱਥੋਂ ਕਿੱਧਰ ਦੀ ਜਾਈਏ ਹੁਣ?
ਉਹ ਦੱਸੂਗਾ ਤੈਨੂੰ ਕਿ ਹਾਂ।
ਆਓ ਆ ਗਿਆ ਬਸ ਮੋੜ, ਦੱਸ ਕਿੱਧਰ ਜਾਣਾ?
ਮੈਂ ਮੁੰਡਾ ਚਾਹੀਦਾ।
ਕਿੱਧਰ ਨੂੰ?
ਬਛੂਆਂ ਨੂੰ।
ਇੱਥੋਂ ਇਹ ਤੋਂ ਪਹਿਲਾਂ ਕਿਹੜਾ ਪਿੰਡ ਆਊ?
ਬਛੂਆਂ ਦਾ ਦੋਦੜਾ ਭਾਦੜਾ।
ਅੱਛਾ, ਐ ਨਹੀਂ ਆਉਂਦਾ ਦੋਦੜਾ ਭਾਦੜਾ ਬੱਚੂਆਣਾ।
ਕਣਕ ਵਾਲਾ।
ਕਣਕ ਵਾਲੇ ਤੋਂ ਐਦੂ ਬਾਅਦ ਜਖੇਪਲ।
ਹਾਂ। ਧਰਮਗੜ੍ਹ।
ਧਰਮਗੜ੍ਹ ਤੋਂ।
ਜਖੇਪਲ।
ਜਖੇਪਲ ਤੋਂ।
ਜਖੇਪਲ ਤੋਂ ਆਊਗਾ ਨਾਰੇ ਵਾਲੇ ਨਾਲ ਸਹੁਰੇ ਕਿਹੜਾ ਪਿੰਡ ਅਗਰਾਹੀ।
ਅੱਛਾ, ਸੜਕਾਂ ਸੌਂ ਲਗੇ ਟੁੱਟੀਆਂ ਨੇ, ਉੱਥੋਂ ਲੈ ਕੇ ਬੱਚੂਆਣੇ ਤੋਂ ਲੈ ਕੇ ਨਾ ਦੋਦੜੇ ਭਾਦੜੇ ਤੱਕ ਟੁੱਟੀਆਂ ਸੜਕਾਂ। ਆਹ ਹਾਲ ਆ ਸਾਡੀਆਂ ਸਰਕਾਰਾਂ। ਲਓ ਜੀ, ਇਹ ਸੀ ਧਰਮਗੜ੍ਹ ਲੰਘੇ ਤੇ ਹੁਣ ਅੱਗੇ ਆਊਗਾ ਜਖੇਪਲ। ਆਏ ਹਾਏ ਲਾਣੇਦਾਰਾ, ਕਿਵੇਂ ਆ? ਆ ਮੁੱਛਾਂ ਸੈੱਟ ਕਰ ਲੈ ਮਾੜੀ ਜੀ।
ਉਹ ਠੀਕ ਆ
ਹਾਂ, ਐ ਸਮਾਰ ਕੇ ਸੈੱਟ ਕਰ ਲੈ, ਸਮਾਰ ਕੇ ਐ ਕਰਦੇ ਗੁੰਡੀਆਂ। ਆਏ ਹਾਏ, ਫੇਰਦੇ ਫੇਰਦੇ ਹੱਥ ਜਾ ਮੜਾ ਜਾ। ਕਿਉਂ ਓਏ ਅਬੂ, ਇਹ ਕਿਹੜਾ ਪਿੰਡ ਹੈ?
ਜਖੇਪਲ ਹੈ।
ਜਖੇਪਲ ਆ? ਤੈਨੂੰ ਕੀ ਪਤਾ?
ਮੈਂ ਇੱਥੇ ਨਹੀਂ ਤੇਰਾ।
ਆ ਗਿਆ ਜੀ ਸੁਨਾਮ ਰੋਡ। ਇੱਥੋਂ ਆਪਾਂ ਹੁਣ ਇੱਧਰ ਮੁੜਾਂਗੇ ਸਾਜਲੀ ਨੂੰ, ਠੀਕ ਹੈ ਜੀ। ਇੱਥੋਂ ਸ਼ੁਰੂ ਹੁੰਦਾ ਪਿੰਡ ਸਾਜਲੀ। ਆ ਜੀ ਪਿੰਡ ਸਾਜਲੀ। ਬਾਕੀ ਤੁਸੀਂ ਗੈਸ ਕਰ ਸਕਦੇ ਹੋ ਮਾੜਾ ਜਿਹਾ ਪਿੰਡ ਦੇ ਨਾਂ ਤੋਂ। ਕਿੰਨੀ ਘੈਂਟ ਜਗ੍ਹਾ ਬਣੀ ਹੋਈ ਹੈ, ਸ਼ਹੀਦ ਭਗਤ ਸਿੰਘ ਯਾਦਗਾਰੀ ਲਾਇਬ੍ਰੇਰੀ ਸਾਜਲੀ, ਕੀ ਬਾਤ ਹੈ। ਆਹ ਬਾਈ ਤੁਸੀਂ ਦੇਖਿਆ ਹੋਊ, ਬਾਈ ਇੰਦਰੋਰੀ ਅੱਜ ਮਿਲੇ ਸੀ ਅਸੀਂ ਬਾਈ ਉਹਨਾਂ ਨੂੰ, ਤੇ ਬਾਈ ਨੂੰ ਫੋਨ ਕੀਤੇ ਬਈ ਅਸੀਂ ਅੱਜ, ਤੇ ਬਾਈ ਕਹਿੰਦਾ ਮੈਂ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਮਿਲ ਸਕਦਾ, ਕਹਿੰਦਾ ਬਾਰਾਂ ਵਜੇ ਤੋਂ ਬਾਅਦ ਨਹੀਂ ਮਿਲਣਾ, ਤੇ ਕਹਿੰਦਾ ਬਾਪੂ ਜ਼ਰੂਰ ਨਾਲ ਲਈ। ਤੇ ਤੇ ਬਾਪੂ ਵਾਲੀ ਦਾ ਵੇ ਛੱਡਦਾ ਯਾਰ।
ਬਾਪੂ ਨੇ ਬਈ ਨਜ਼ਾਰਾ ਲਿਆਦਾ, ਸੌਣ ਲੱਗੇ ਯਾਰ ਹਨਾ। ਅਸੀਂ ਗੱਡੀ ਮੋੜ ਕੇ ਆ ਗਏ, ਮੈਂ ਬਾਪੂ ਨੂੰ ਮਿਲ ਕੇ ਹੀ ਜਾਵਾਂਗੇ ਹੁਣ।
ਕਿਵੇਂ ਲੱਗਿਆ ਬਾਈ?
ਯਾਰ ਦਾ ਬੜਾ ਘੈਂਟ ਆ ਬਾਪੂ ਦਾ ਯਾਰ।
ਵਧੀਆ ਲੱਗਿਆ।
ਮੈਂ ਕਿਹਾ ਯਾਰ ਇਹ ਨੈਚੁਰਲ ਬੰਦੇ ਯਾਰ, ਇਹ ਇਹ ਪੀੜ੍ਹੀ ਨਾ ਮੁੜ ਕੇ ਕਦੇ ਨਹੀਂ ਮਿਲਣੀ।
ਸਹੀ ਗੱਲ ਆ ਬਾਈ ਇਹ।
ਇਹ ਲਾਸਟ ਪੀੜ੍ਹੀਆਂ ਨੇ।
ਮੈਨੂੰ ਬਹੁਤ ਲੋਕ ਕਹਿੰਦੇ ਕਹਿੰਦੇ ਵੀ ਇਹੀ ਪਿਆਰ ਹੁੰਦਾ ਬਜ਼ੁਰਗਾਂ ਨਾਲ ਹਨਾ ਯਾਰ। ਕਹਿੰਦਾ ਤੂੰ ਪਹਿਲਾ ਬੰਦਾ ਕਹਿੰਦਾ ਜਿਹੜਾ ਅੱਜ ਕੱਲ੍ਹ ਬਜ਼ੁਰਗਾਂ ਨਾਲ ਪਿਆਰ ਰੱਖਦਾ, ਕਹਿੰਦਾ ਨਹੀਂ।
ਹੋਰ ਫਿਰ ਬਾਪੂ?
ਠੀਕ ਹੈ ਜੀ।
ਹੈ?
ਠੀਕ ਹੈ।
ਸੁਣਾ ਗੱਲਬਾਤ ਕੋਈ।
ਵਧੀਆ।
ਮੈਂ ਤਾਂ ਤੇਰੇ ਗੱਲਾਂ ਬਾਤ ਸੁਣਨ ਵਾਸਤੇ ਮਿਲਾ ਜੀ ਬਾਪੂ ਗੱਲਾਂ
ਵਧੀਆ ਬੈਠਾ, ਠੀਕ ਹੈ।
ਬੇਬੇ ਨੂੰ ਫੋਨ ਲਾ ਕੇ ਦੇਵਾਂ?
ਉਹ ਬਹਿ ਜਾ।
ਫਿਰ ਨਾਲੇ ਗੱਲ ਤਾਂ ਸੁਣਾ ਕੋਈ।
ਲੈ ਵੀ ਮਿੱਤਰੋ, ਬਾਪੂ ਨੂੰ ਮਿਲਾਉਣਾ ਤੁਹਾਨੂੰ, ਬਹੁਤ ਮਸ਼ਹੂਰ ਆ ਬਾਪੂ ਹਨਾ।
ਬਾਈ ਹੁਣੇ ਲੈ ਹੋ ਗਏ। ਲਓ ਜੀ, ਮੈਂ ਤੇ ਬਾਪੂ ਹੁਣ ਚੱਲੇ ਘਰ ਨੂੰ ਤੇ ਆਪਾਂ ਮਿਲਣਾ ਸੀ ਅੱਜ ਜਿਹੜਾ ਬਾਈ YouTube ਤੇ ਫਿਲਮਾਂ ਬਣਾਉਂਦਾ ਹੈ, ਮਾਲਦਾਰ ਛੜਾ, ਇੰਦਰ ਛੜੇ ਨੂੰ ਮਿਲਣਾ ਸੀ ਅੱਜ ਆਪਾਂ ਨੇ। ਭਾਗੂ ਨੂੰ ਮਿਲਿਆ ਏ, ਬਹੁਤ ਘੈਂਟ ਬੰਦਾ ਬਾਈ ਤੇ ਬਹੁਤ ਘੈਂਟ ਗੁੱਡ ਨੇਚਰ। ਜਾਂਦੇ ਹੋਏ ਆਪਾਂ ਹੋਰ ਰੂਟ ਜਾਵਾਂਗੇ। ਇਹ ਆ ਜੀ ਪਿੰਡ ਮੌਜੋਵਾਲ, ਠੀਕ ਹੈ। ਉਧਰ ਯਾਰ ਪਤਾ ਕੀ ਗੱਲ ਆ, ਬੁਢਲਾਡੇ ਤੋਂ ਬੱਚੂਆਣਾ, ਦੋਦੜਾ, ਭਾਦੜਾ, ਉਹ ਸਾਰੀ ਸੜਕ ਖਰਾਬ ਆ ਕਣਕ ਵਾਲ ਤੱਕ। ਆ ਆ ਗਿਆ ਜੀ ਪਿੰਡ ਗੰਡੂਆਂ। ਬਾਬੂ, ਕਿਹੜਾ ਪਿੰਡ ਆ ਗਿਆ ਇਹ?
ਗੰਡੂ।
ਗੰਡੂ ਕਿ ਗੰਡੂਆਂ?
ਹਾਂ।
ਕਹਿੰਦਾ ਆ ਕਰਮਜੀਤ ਅਨਮੋਲ ਦਾ ਪਿੰਡ ਹੈ ਗੰਡੂਆਂ। ਆਹ ਪਿੰਡ ਆ ਗਿਆ ਜੀ ਫਤਿਹਗੜ੍ਹ। ਇਹ ਪਿੰਡ ਆ ਗਿਆ ਜੀ ਡਸਕਾ, ਹਰਿਆਊ ਡਸਕਾ। ਬਾਬੂ, ਕਦੇ ਇਹ ਪਿੰਡ 'ਚ ਤਾਂ ਨਹੀਂ ਆਇਆ ਤੂੰ?
ਉਹ ਬਥੇਰਾ ਆਇਆ ਪਿੰਡ ਚ ਬਥੇਰਾ।
ਕਿੰਨੇ ਕੁ ਵਾਰੀ?
ਹੈਂ?
ਕੀ ਕਰਨ ਆਇਆ ਦੀ ਇੱਧਰ?
ਆ ਗਾਹਾਂ ਵਿੱਚ ਤਫਰੇ ਕਰਦੇ ਆ ਮੁਰਗਾ।
ਕਿਤੇ ਉਹਦਾ ਹੀ ਟਰਾਈਆਂ ਮਾਰਨ ਆਇਆ?
ਇੱਥੇ ਜੰਨ ਵੀ ਆਇਆ ਦੋ ਤਿੰਨ ਵਾਰੀ ਲਾਭਦੇ।
ਬਾਬੂ, ਆ ਕਿਹੜਾ ਪਿੰਡ ਲੰਘ ਗਿਆ ਪਿੱਛੇ?
ਉਹ ਡਸਕਾ ਹੈ।
ਇਹ ਡਸਕਾ। ਹੁਣ ਆਹ ਸੜਕ ਕਿੱਧਰ ਜਾਂਦੀ ਹੈ ਇਹ?
ਰੱਲੀ ਬੁਢਲਾਡਾ।
ਰੱਲੀ ਬੁਢਲਾਡਾ। ਕੀ ਕਰਨਾ ਹੈ?
ਉਹ ਪਿਸ਼ਾਬ ਕਰਨਾ, ਖੜਾ ਦਾ।
ਘਰੇ ਜਾ ਕੇ ਕਰ ਲਈ।
ਭੈਣ ਦੇ ਯਾਰ, ਸਾਰਾ ਦਿਨ ਟੱਪ ਕੇ ਬੋ-
ਘਰੇ ਜਾ ਕੇ ਕਰ ਲਈ।
ਮੈਂ ਘਰੇ ਜਾ ਕੇ ਕਰਨੀ।
ਹੋਰ ਨਾ।
ਪਿਸ਼ਾਬ ਤਾਂ ਉੱਥੇ ਭੈਣ ਦਾ ਖਤਮਾ ਨਾ।
ਕੀ ਹੋ ਗਿਆ, ਉੱਥੇ ਕਰ ਲਵਾਂ ਫਿਰ।
ਆ, ਨਾ ਖਤਮਾ ਕਰਦਾ।
ਲਓ ਜੀ, ਅਸੀਂ ਪਹੁੰਚ ਗਏ ਘਰੇ। ਆ ਜਾ ਬਈ, ਉਤਰਿਆ। ਆ ਜਾ, ਆ ਜਾ ਕਰ ਆ ਪਠਿਆ ਆ ਤੇਰੇ ਸਦਕੇ ਉਬੜ। ਆ ਜਾ, ਆ ਜਾ, ਗੇੜਾ ਰਖਾ ਜੀ। ਲੈ ਫੜ ਗੁੰਡਾ। ਓਕੇ ਆ ਆ ਖੇਡ ਲੈ ਭੱਜ ਪਾਇਆ, ਉੱਥੇ ਪਾਣੀ ਲਿਆਉਣਾ ਮੈਂ। ਹਾਂਜੀ, ਇਹ ਸੀ ਅੱਜ ਦਾ ਆਪਣਾ ਬਲੌਗ ਤੇ ਬਹੁਤ ਘੈਂਟ ਬੰਦੇ ਬਾਈ ਹੁਣੀ। ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਲਾਈਕ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਆਪਣਾ ਇਹ ਬਲੌਗ ਕਿੱਦਾਂ ਲੱਗਿਆ ਤੇ ਸ਼ੇਅਰ ਕਰ ਦਿਓ ਜਰੂਰ ਦੱਬ ਕੇ। Thank you.